ਹਾਂਜੀ, ਮੈਂ ਮਮਤਾ ਰਾਣੀ, ਪਿੰਡ ਕਣਕਵਾਲ। ਲਓ ਜੀ, ਆਪਣੇ ਹੈਗਾ ਅੱਜ ਜਨਮ ਅਸ਼ਟਮੀ ਕਰਕੇ ਪ੍ਰੋਗਰਾਮ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਕਾਨਾ ਜੀ ਦੇ। ਲਓ ਜੀ, ਕਰੋ ਜੀ ਸਾਰੇ ਕਾਨਾ ਜੀ ਦੇ ਦਰਸ਼ਨ। ਤੂੰ ਵੀ ਕਾਨਾ ਬਣੇਗਾ?
ਹਾਂ, ਠੀਕ ਕਰਦੇ ਹੈਗੇ ਸਾਰਾ।
ਲੈ ਵੀ ਕਰ ਦੋ ਭਜਨ ਸ਼ੁਰੂ ਕਰਾਂ।
ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਦੱਸ ਵੇ ਕਨ੍ਹਈਆ ਚੋਰੀ ਕਿੱਥੇ ਕਿੱਥੇ ਕੀਤੀ ਐ?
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 ਮੱਖਣ ਖਾਧਾ, ਕਿਹਦੇ ਲੱਸੀ ਪੀਤੀ ਐ?
ਕਿਹਦੇ ਘਰ ਦਾ ਮੱਖਣ ਖਾਧਾ, ਕਿਹਦੀ ਲੱਸੀ ਪੀਤੀ ਐ?
ਕਿਹਦੇ ਘਰ ਦਾ ਮੱਖਣ ਖਾਧਾ, ਕਿਹਦੇ ਲੱਸੀ ਪੀਤੀ ਐ?
ਕਿਹਦੇ ਘਰ ਦਾ ਮੱਖਣ ਖਾਧਾ, ਕਿਹਦੇ ਲੱਸੀ ਪੀਤੀ ਐ?
ਦੱਸ ਵੇ ਕਨ੍ਹਈਆ ਚੋਰੀ ਕਿੱਥੇ ਕਿੱਥੇ ਕੀਤੀ ਐ?
ਦੱਸ ਵੇ ਕਨ੍ਹਈਆ ਚੋਰੀ ਕਿੱਥੇ ਕਿੱਥੇ ਕੀਤੀ ਐ?
ਇੱਕ ਸਖੀ ਕਹਿੰਦੀ।